ਪਰੀ ਸੀ ਗਾਣਾ ਤੇ ਮੈਂ ਆਉਦੀ ਭੂਆ ਐ ਤੇ 7 ਵੇ ਨਾ ਉਠਿਆ ਸਵੇਰੇ ਤੇ ਸੜਕ ਵਾਲੀ ਗਿਆ ਐ ਤੇ ਮੁੜ ਕੇ ਨਹੀਂ ਆਇਆ ਤੇ ਅਸੀਂ ਧੋਪਿਆ ਤਾਪਿਆ ਕਿਤੇ ਨਿਸ਼ਾਨ ਨਹੀਂ ਮਿਲਿਆ ਤੇ ਮੰਮੀ ਉਹਦੀ ਹੈ ਨਹੀਂ ਐ ਤੇ ਡੈਡੀ ਉਹਦੇ ਉਹ ਵੀ ਮੰਜੀ ਤੇ ਐ ਤੇ ਮੈਂ ਆਦੀ ਭੂਆ ਐ ਮੈਂ ਰੱਖਿਆ ਸੀ ਆਪਣੀ ਤਿੰਨ ਸਾਲ ਹੋ ਗਈ ਸੀ ਮੇਰ ਕੋ ਰੰਦੇ ਨੂੰ ਤੇ ਪਰਦਾ ਸੀ ਮੇਰ ਕੋ ਅੱਜ ਹੋ ਗਏ ਦੂ 9-10 ਦਿਨ ਹੋ ਗਏ

ਮੇਰਾ ਨਾਮ ਆਸ਼ੇ ਕੁਮਾਰ ਮਲਾ ਸੰਗਲਪੁਰ ਜ਼ਿਲ੍ਹਾ ਗੁਰਦਾਸਪੁਰ ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ ਇਹ ਮੇਰੇ ਸਾਰੇ ਦਾ ਮੁੰਡਾ ਹੈ ਇਹ ਸਾਡੇ ਕੋਲ ਰਹਿੰਦਾ ਸੀ ਇਹ ਦੀ ਘੂਆ ਲਾਗੇ ਬੈਠੀ ਦੀ ਆਹ ਘੂਆ ਇੱਥੇ ਆਹੀ ਆਪਣੇ ਕੋਲ ਰੱਖਿਆ ਰਹੀ ਉਹਦੀ ਮਾਂ ਨਹੀਂ ਆ ਗਈ ਤੇ ਇਸ ਕਰਕੇ ਆਪਣੇ ਕੋਲ ਪੜਾਉਂਦੇ ਲਖਾਉਂਦੇ ਸੀ ਠੀਕ ਹੈ ਆਪਣੇ ਸਾਡੇ ਕੋਲ ਹੀ ਰਹਿੰਦਾ ਸੀ ਅੱਗੇ ਸਕੂਲ ਤੋਂ ਆਇਆ ਕਿਤਾਬ ਤੇ ਬਸਤਾ ਵੀ ਕਿਤੇ ਕੋ ਆਇਆ ਜਾਂ ਪਤਾ ਨਹੀਂ ਕਿਹਨੂੰ ਦੇ ਆਇਆਗਾ ਕੀ ਕੀਤਾ ਇਨ ਆ ਗਿਆ ਸੀ ਕਿ ਸਾਕ ਨੂੰ ਤੂੰ ਬਸ ਤੱਕ ਤੇ ਆ ਕਹ ਰਹੀ ਮੇਰਾ ਕਿਹ ਦੇ ਤਾ ਆ ਤੇ ਮੈਂ ਉਹ ਵਾਂਡੇ ਚਲ ਗਿਆ ਤੇ ਜਿਹੜਾ ਆਏਗਾ ਤੇ ਮੈਂ ਆਉਣਾ ਕਰੋ ਲੈ ਆਵਾਂਗਾ ਅਸੀਂ ਕਿਹਾ ਚਲ ਠੀਕ ਆ ਇਹਦਾ ਕਿਤੇ ਸਕੂਲ ਮਾਸਟਰਾਂ ਨੇ ਕਿਹਾ ਹੀ ਵੀ ਤੇਰਾ ਨਾਮ ਕੱਢ ਦੇਣਾ ਤੈਨੂੰ ਸਰਾਪਤਾ ਕਰਦਾ ਕਿ ਬਗਲ ਸਾਹਿਬ ਦੀ ਬਚਾਈ ਥੋੜੀ ਇਹ ਘਰੋਂ ਸਾਥੀਆਂ ਦੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ ਇਹ ਮੋਰਪਾ ਵਾਪਸ ਆਇਆ ਅਸੀਂ ਕਿਹਾ ਕਿ ਸਟੇਟ ਆਂਡ ਕੋਲ ਵੀ ਆਉਣਾ ਇਸ ਤੇ ਰੋਣੇ ਕਿਤੇ ਗਿਆ ਹਾਂ ਸਾਰੇ ਰਿਸ਼ਤੇਦਾਰਾਂ ਕੋ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਅਤਾ ਪਤਾ ਨਹੀਂ ਲੱਗਾ ਤੇ ਲੋਕਾਂ ਕੇ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ ਤੁਹਾਡਾ ਬੜਾ ਧੰਨਵਾਦ ਹੋਏਗਾ ਸਾਨੂੰ ਇਹ ਦੇ ਨਹੀਂ ਕਿ ਪੁਲਿਸ ਨੂੰ ਮਲਾਗਾ ਮਾਨੂੰ ਦਿੱਤੀ ਜਾਏ ਕਿ ਇਹ ਐਸੀ ਇਹ 13 ਤੋਂ 14 ਸਾਲ ਦੇ ਬੱਚੇ ਸਾਡੇ ਕੋਲ ਰਹਿੰਦਾ ਪਏ 3 ਸਾਲ ਹੋ ਗਏ 4 ਸਾਲ ਤੋਂ 4 ਸਾਲ ਹੋ ਗਏ ਇਹ ਮੰਗ ਕਰਨਾ ਕਿ ਇਹ ਦੁਬਾਬਿੰਦਾ ऐसे बच्चे के साथ नहीं सूचना दी है धनबाद होगी कॉन्टेक्ट नंबर है सतानवे अस्सी उन्जा तीह सतानवे अस्सी उन्जा ती वी